ਤਾੜੀਆਂ, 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 ਇਹ ਆ।
ਹੁਣ ਮਾਰੋ ਤਾੜੀਆਂ ਜ਼ੋਰਦਾਰ।
ਇਹ ਆ।
ਨਹੀਂ ਓ ਰੀਸਾਂ ਮੱਲਾ।
ਕੋਈ ਗੱਲ ਨਹੀਂ।
ਨਹੀਂ ਓ ਰੀਸਾਂ ਮੱਲਾ।
ਕਰ ਗਿਆ ਹਰਸਿਮਰਪ੍ਰੀਤ ਕੌਰ ਜੀ, ਇੰਚਾਰਜ ਨੇ ਥਾਣਾ ਚਾਟੀਵਿੰਡ ਦੇ, ਉਹਨਾਂ ਵੱਲੋਂ ਜੇਤੂ ਟੀਮ ਦੇ ਲਈ 5000 ਰੁਪਈਆ ਹੋਵੇਗਾ ਜੋ ਪੁੱਜਦਾ ਹੋ ਗਿਆ। ਬਹੁਤ ਵੱਡਾ ਧੰਨਵਾਦ ਹੈ ਮੈਡਮ ਹਰਸਿਮਰਪ੍ਰੀਤ ਕੌਰ ਜੀਆਂ ਦਾ, ਕਿਉਂਕਿ ਭਲਵਾਨਾਂ ਦੇ ਪਰਿਵਾਰ ਦੇ ਵਿੱਚੋਂ ਨੇ, ਆ ਦੁਆਬੇ ਤੋਂ ਨੇ। ਪਰ ਇੱਧਰ ਬੁਲਟ, ਏ ਉਹ ਤਾੜੀਆਂ, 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 ਉਹ ਚਾਹੀਦੀਆਂ ਮਾਝੇ ਵਾਲਿਓ, ਤਾੜੀਆਂ ਜ਼ੋਰਦਾਰ।
ਖੀਰਾਂ ਵਾਲੀਆਂ, ਖੀਰਾਂ ਵਾਲੀਆਂ, ਖੀਰਾਂ ਵਾਲੀਆਂ। ਆ ਖੀਰਾਂ ਵਾਲੀਆ ਆਂਦਾ ਬਿੱਲੀਆਂ ਦੀ ਮਿਆਉ ਨਾ ਦੂਣਾ ਹੋ ਜਾਣਾ ਹੈ। ਜਿੰਨੇ ਟੱਕ ਲਿਆ, ਜਿੰਨੇ ਟੱਕ ਲਿਆ, ਲਵ ਕਹਿੰਦਾ 500 ਦੇ ਦਾਂਗੇ। ਮੈਂ ਪੰਡੋਰੀ ਪਿੰਡ ਵਾਲਿਓ, ਆ ਚੌਂਦੇ ਬਾਦਰੋ, ਬਾਬਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਕੱਲ ਪੱਟਾ ਮੇਲਾ ਹੈ, ਪੱਟਾ ਮੇਲਾ ਸਤਾਣੀ ਸਾਹਿਬ। ਵੇਖੋ ਬੁਲਟ, ਟੱਕਰ, ਦੀਪ, ਬੁਲਟ, ਦੀਪ, ਬੁਲਟ, ਦੀਪ, ਬੁਲਟ।
ਬੱਲੇ, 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 ਬੱਲੇ। ਇਹ ਥਾਪੀ, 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 ਆ ਥਾਪੀ।
ਦੀਪ, ਬੁਲਟ, ਦੀਪ।
ਓ ਥਾਪੀ।
ਜਿਉਂਦਾ ਰਹਿ ਦੀਪ।
ਓਏ ਪੁੱਤ ਬਾਹਰ ਚੱਲੋ, ਪੁੱਤ ਬਾਹਰ ਚੱਲੋ।
ਯੂਰਪ ਵੱਲੋਂ ਵੀ 500 ਤੇ ਰੇਡ ਕਹਿੰਦੇ ਫੂਲੇ ਦੀ ਆ ਗਈ।
ਲਓ ਫੂਲਾ ਪੱਟਾਂ ਨਾ ਪੱਟ ਕਹਿੰਦੇ ਆ ਮਾਲਵਾ ਟੀਵੀ ਵਾਲਿਆ, ਵੇਖ ਸਾਹਮਣੇ ਮੱਲ ਤਕੜਾ, ਚੋਟੀ ਦਾ ਮੱਲ ਹੋਣਾ ਹੈ। ਸੁਨਿਆਰਿਆ ਟੱਕ ਲਾ ਨੌਜਵਾਨਾ, ਬਈ ਯਾਰ ਰਾਹ ਛੱਡੋ ਮਾੜਾ ਜਿਹਾ। ਸਾਨੂੰ ਹੁਣ ਇਹ ਨਹੀਂ ਪਤਾ ਵੀ ਰੇਡਰ ਰੇਡਰ ਨੇ ਫੜ ਲਿਆ ਕਿ ਜਾਫੀ ਨੇ ਫੜਿਆ। ਆਓ ਬੁਲਟ ਟੱਕਰ ਫੂਲੇ ਦੇ ਨਾਲ, ਜੱਫਾ ਲੱਗਾ ਕਿ ਲੱਗਣਾ ਹੈ? ਥੋੜਾ ਰਾਹ ਜਿਹਾ ਛੱਡੋ, ਪਤਾ ਲੱਗੇ। ਐ ਨਾ ਕਰੋ ਭਰਾਵੋ, ਮੇਲੇ ਦੀ ਜੱਖਣਾ ਨਾ ਪੱਟੋ।
ਪਤਾ ਨਹੀਂ ਲੱਗਦਾ ਨਾ ਮਾਰੇ ਅੰਨੀ ਨੂੰ ਘਸੁੰਨ ਵਜੇ ਥੰਮੀ ਨੂੰ, ਪਰ ਆਹ ਸੁਪਰ
ਸਟਾਰ ਵਾਲੀ ਦੂਜੀ kabaddi ਹੰਸਰਾਜ ਪੰਡੋਰੀ ਜਾਮਨਗਰ ਵਾਲਿਆਂ ਵੱਲੋਂ।
ਲਓ, ਲਓ, ਹਜ਼ਾਰ, ਹਜ਼ਾਰ, ਹਜ਼ਾਰ।
ਇਹ ਆ, ਇਹ ਆ, ਇਹ ਆ, ਇਹ ਆ, ਇਹ ਆ, ਇਹ ਤਾੜੀਆਂ, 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 ਇਹ ਆ।
ਹੁਣ ਮਾਰੋ ਤਾੜੀਆਂ ਜ਼ੋਰਦਾਰ।
ਇਹ ਆ।
ਨਹੀਂ ਓ ਰੀਸਾਂ ਮੱਲਾ।
ਕੋਈ ਗੱਲ ਨਹੀਂ।
ਨਹੀਂ ਓ ਰੀਸਾਂ ਮੱਲਾ।